ਪਹਿਲਾਂ ਔਰਤਾਂ ਦੇ ਮੋਬਾਈਲ ਖੋਹੇ ਜਾਂਦੇ ਸੀ ਨਸ਼ੇੜੀਆਂ ਵੱਲੋਂ, ਫਿਰ ਔਰਤਾਂ ਦੇ ਪਰਸ ਖੋਹੇ ਜਾਂਦੇ ਸੀ, ਬਾਲੀਆਂ ਪੱਟੀਆਂ ਜਾਂਦੀਆਂ ਸੀ। ਹੁਣ ਔਰਤਾਂ ਦੇ ਵਾਲ ਕੱਟ ਕੇ ਵੀ ਵੇਚੇ ਜਾਂਦੇ ਆ। ਤੁਸੀਂ ਇਹ ਦੱਸੋ, ਔਰਤ ਸੇਵ ਕਿੱਥੇ ਹੈਗੀ?
ਇੱਥੋਂ ਤੱਕ ਕਿ ਇਨਸਾਨੀਅਤ ਇੰਨੀ ਗਿਰ ਗਈ ਹੈ ਕਿ ਇਹਦੇ ਵਾਲ ਕੱਟ ਕੇ ਵੀ ਵੇਚ ਦਿੱਤੇ ਗਏ।
ਨਸ਼ੇ ਉਹ ਕਰਦੇ ਸੀ, ਲੇਡੀਜ਼ ਦਾ ਨਸ਼ਾ ਨਹੀਂ ਸੀ ਕਰਦੀ। ਇਨਸਾਨੀਅਤ ਸੜਕਾਂ ਤੇ ਰੁਲਦੀ ਫਿਰਦੀ ਹੈ। ਸਰਕਾਰ ਅੱਗੇ ਇਹੀ ਡਿਮਾਂਡ ਹੈ ਕਿ ਵੀ ਤੁਸੀਂ ਨਸ਼ਾ ਜਿਹੜੇ ਕਰਦੇ ਆ, ਉਹਨੂੰ ਸਜ਼ਾ ਭੁਗਤੇ, ਉਹਨੂੰ ਛੱਡੋ ਜਿੱਥੇ ਵੀ ਛੱਡਣਾ, ਸ਼ੈਲਟਰ ਹੋਮ ਜਿਵੇਂ ਜਿਹੜੇ ਵੇਚਦੇ ਉਹਨਾਂ ਦਾ ਕਰੋ, ਪਰ ਜੇ ਪਿੱਛੇ ਪਰਿਵਾਰਾਂ ਦਾ ਖਿਆਲ ਰੱਖੋ।
ਅੰਗਰੇਜ਼ਾਂ ਦੇ ਰਾਜ ਦੇ ਅੰਦਰ ਜਿਵੇਂ ਲੇਡੀਜ਼ ਸੋਨਾ ਟੱਪਾ ਪਾ ਕੇ ਜਾਂਦੀ ਸੀ, ਉਵੇਂ ਹੀ ਘਰੇ ਵਾਪਸ ਆਉਂਦੀ, ਚਾਹੇ ਰਾਤ ਦੇ 2 ਵੱਜ ਜਾਂਦੇ ਸੀ।
ਦੱਸਿਆ ਵੀ 15 ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਮੇਰੇ ਘਰ ਵਾਲੇ ਨੇ ਮੇਰੇ ਕੁੱਟਮਾਰ ਕੀਤੀ ਹੈਗੀ। ਉਹ ਘਰ ਵਾਲਾ ਇਹਨੇ ਕੱਲ ਹੈਪੀ ਦੱਸਦੀ ਆ ਉਹਦਾ ਨਾਂ, ਉਹਨੂੰ ਅਸੀਂ ਲੱਭਦੇ ਹਾਂ ਕਿੱਥੇ ਹੈ, ਇਹਨੂੰ ਪਤਾ ਕਰਦੇ ਹਾਂ ਤੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਅਸੀਂ।
मानवी।
ਕੀ ਗੱਲ ਹੋਈ ਹੈ?
मैं कोई नहीं, घर का पर्सनल लड़ाई झगड़ा मार कुटाई करता है, तो मैं यहीं पर ही किराए पे लेके कमरा कहेगा यहाँ रहे, वहाँ दो चार बिठा लेता है, मेरे को नहीं पसंद लगता, इसलिए मैं मार खाने से अच्छा यहीं पे बैठ जाती हूँ, नहीं मारते। अब सबकी देख में रहती हूँ, निगाह में रहती हूँ। और कोई कुछ कहता है, काम भी माड़ा मोटा कर देती हूँ अपना, यहीं पे बैठी रहती हूँ।
ਤੁਹਾਡੇ ਘਰ ਵਾਲਾ ਕੀ ਕਰਦਾ?
पता नहीं जी, कुछ नहीं, मेरे को तो कभी सही बोलते ही नहीं है ना कोई चीज़। इनको इतने दिन हो गए, महीना भर से तो मैंने खेड़ा ही छोड़ रखा। पहले तो साथ में रहते थे, इनको मार कुटाई दबका के हम सारे सारे दिन भूखे बैठे रहते थे। गांडी गवांडी से नहीं देखा जाता तो खाते थे। अब भाई वाले सारे देख के बस, अब लोगों को पता चला तो देते थे कि इसको ਛੱਡ ਪਰੇ भगा, इनको भी मारता, मैनू भी ताड़ के रखता।
और तुम्हारे बाल किसने काटे?
इसके डैडी ने काटे, पर ये ले गया होगा। नशे नशे करते हैं और तो क्या करें, मार के रखते थे घर पे।
ਬਾਲਾਂ ਦਾ क्या किया?
पता नहीं जी, वो तो रब जाने।
नशा क्या करता?
ਨਸ਼ਾ ਚਿੱਟਾ ਲਾਉਂਦੇ ਜੀ वैसे तो करते, बाकी रब जाने। मैं अपनी आंखों से देखा, घर पे भी बैठ के करते मम्मी और से ਲੁਕੋ ਕੇ। ਮੰਮੀ ਦੱਸਦੀ नहीं थी, डैडी ने तो पता था, ਮੰਮੀ ਲੁਕੋਂਦੀ ਸੀ, ਮੰਮੀ नहीं बताती। मैं बोलती कुछ तो मेरे को भी मारती के बाहर चुगली करती है, बोलती है। मैं तो मार खा खा के ही आदी हो गई फिर।
ਪੰਜਾਬ ਦੇ ਹਾਲਾਤ ਆ ਨਾ, ਜਿਵੇਂ ਹਰ ਥਾਂ ਤੇ ਕਿਤੇ ਵੱਢਾ ਟੁੱਕੀ ਹੋ ਰਹੀ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਲੁੱਟ ਖੋਹ ਹੋ ਰਹੀ ਹੈ, ਕਿਤੇ ਬਾਲੀਆਂ ਲਾਹੀਆਂ ਜਾ ਰਹੀਆਂ, ਕਿਤੇ ਪਰਸ ਖੋਹੇ ਜਾ ਰਹੇ, ਕਿਤੇ ਮੋਬਾਈਲ ਖੋਹੇ ਜਾ ਰਹੇ ਆ। ਆਉਣ ਵਾਲੇ ਟਾਈਮ 'ਚ ਇਦੂੰ ਤਾਂ ਜਿਹੜਾ ਅੱਜ ਇਹ ਭਗਵੰਤ ਮਾਨ ਜੀ ਕਹਿ ਰਹੇ ਆ ਨਾ ਵੀ ਸਾਡੀ ਸਰਕਾਰ ਬਹੁਤ ਵਧੀਆ ਹੈ, ਇਦੂੰ ਵਧੀਆ ਤਾਂ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਦੇ ਰਾਜ ਦੇ ਅੰਦਰ ਜਿਵੇਂ ਲੇਡੀਜ਼ ਸੋਨਾ ਟੱਪਾ ਪਾ ਕੇ ਜਾਂਦੀ ਸੀ, ਉਵੇਂ ਹੀ ਘਰੇ ਵਾਪਸ ਆਉਂਦੀ, ਚਾਹੇ ਰਾਤ ਦੇ 2 ਵੱਜ ਜਾਂਦੇ ਸੀ। ਅੱਜ ਦੇ ਹਾਲਾਤ ਇਹ ਹੈ, ਮੈਨੂੰ ਲੱਗਦਾ ਜੇ ਇਹ ਹਾਲਾਤ ਰਹੇ ਨਸ਼ੇ ਦੀ ਪੂਰਤੀ ਲਈ, ਜਿਵੇਂ ਇਹਦੇ ਵਾਲ ਕੱਟਦੇ, ਹੋ ਸਕਦਾ ਪਿੱਛੋਂ ਵਾਲ ਹੀ ਨਾ ਕੱਟ ਕੇ ਲੈ ਜਾਇਆ ਕਰਨ।
ਇਹ ਹਾਲਾਤ ਲੱਗ ਰਹੇ ਆ ਵੀ ਬਣ ਜਾਣਗੇ ਅਗਰ ਇਹਦੇ ਤੇ ਠੱਲ ਨਾ ਪਈ ਗਈ।
ਪੂਰੀ ਕਹਾਣੀ ਤਾਂ ਬਹੁਤ ਲੰਬੀ ਹੈ ਜੇ ਕਰੀਏ ਤਾਂ ਆਪਾਂ। ਇਹ ਸਾਡੇ ਮਹੱਲੇ ਦੀ ਨੂੰਹ ਹੈ, ਉੱਥੇ ਵਿਆਹ ਕੇ ਆਈ ਹੈ। ਮਤਲਬ ਉਦੋਂ ਵਿਆਹ ਕੇ ਆਈ ਉਦੋਂ ਹਾਲਾਤ ਹੋਰ ਸੀ, ਸਾਡੇ ਐਮਸੀ ਸਾਹਿਬ ਵੀ ਆ ਗਏ ਨੇ, ਉਦੋਂ ਹਾਲਾਤ ਹੋਰ ਸੀਗੇ ਤੇ ਹੁਣ ਹੋਰ ਹੈ। ਜਦੋਂ ਰਾਜੂ ਬਾਬਾ ਸੀ ਉਦੋਂ ਬਹੁਤ ਚੜਾਈਆਂ ਸੀ ਇਹਨਾਂ ਦੀਆਂ। ਜਦੋਂ ਉਹਨਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਇਹਨਾਂ ਦੇ ਮਤਲਬ ਜਿਹੜੇ ਹਸਬੰਡ ਸੀ ਦੋਨੇ ਭਰਾ ਨਸ਼ਿਆਂ ਦੇ ਆਦੀ, ਕੱਖ ਵੀ ਨਹੀਂ ਛੱਡਿਆ ਉੱਥੇ, ਕੁਛ ਵੀ ਨਹੀਂ ਛੱਡਿਆ। ਮਾਂ ਨੂੰ ਵੀ ਕੁੱਟਮਾਰ ਕਰਕੇ ਕੱਢਤਾ, ਉਹ ਬਿਰਧ ਆਸ਼ਰਮ ਦੇ ਵਿੱਚ ਆ। ਇਹਦੇ ਹਾਲਾਤ ਤੁਸੀਂ ਦੇਖੀ ਜਾਂਦੇ ਹੋ ਵੀ ਕੀ ਹੈ ਵਿਚਾਰੀ ਦੇ। ਇੱਥੋਂ ਤੱਕ ਕਿ ਇਨਸਾਨੀਅਤ ਇੰਨੀ ਗਿਰ ਗਈ ਹੈ ਕਿ ਇਹਦੇ ਵਾਲ ਕੱਟ ਕੇ ਵੀ ਵੇਚ ਦਿੱਤੇ ਗਏ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਤੁਸੀਂ ਕਹਿੰਦੇ ਹੋ ਵੀ ਨਸ਼ੇ ਦੇ ਵਿਰੁੱਧ ਯੁੱਧ ਆ, ਉਹ ਨਸ਼ੇ ਵਿਰੁੱਧ ਯੁੱਧ ਨਹੀਂ ਹੈਗਾ, ਉਹ ਤਾਂ ਵਾਲਾਂ ਕੱਟ ਕੇ ਵੇਚ ਕੇ ਆਪਦੀ ਨਸ਼ੇ ਦੀ ਪੂਰਤੀ ਕੀਤੀ ਉਹਨੇ, ਮਾਰ ਕੁੱਟ ਕਰਕੇ ਮੈਂਟਲੀ ਅਪਸੈਟ ਕੀਤੀ ਪਈ ਇਹ,
ਵਾਲਾਂ ਦਾ ਕੱਟ ਕੇ ਕੀ ਕੀਤਾ?
ਕਿੰਨੇ ਦਿਨ ਹੋ ਗਏ ਨੂੰ
ਦਿਮਾਗੀ ਅਪਸੈਟ ਹੈ। ਇਹ 20 ਦਿਨ ਹੋ ਗਏ ਇੱਥੇ ਪਈ ਨੂੰ।
ਰੋਟੀ ਪਾਣੀ?
ਰੋਟੀ ਪਾਣੀ ਲੋਕ ਮਹੱਲੇ ਵਾਲੇ,
ਇਹ ਜਵਾਕ ਕਿੰਨੇ ਲਿਆਉਂਦਾ ਜੀ?
ਜਵਾਕ ਵਿਚਾਰੇ ਗੁਰਦੁਆਰਿਆਂ ਦੇ ਵਿੱਚੋਂ ਮੰਗ ਲਿਆਉਂਦੇ ਆ ਕਦੇ ਕਦੇ, ਬਸ ਮਹੱਲੇ ਵਾਲੇ ਬਹੁਤ ਇਹਨਾਂ ਦੀ ਮਦਦ ਕਰ ਰਹੇ ਆ। ਆ ਖੜੇ ਆ, ਇਹਨਾਂ ਦੀ ਰਾਖੀ ਵੀ ਰੱਖਦੇ ਆ ਰਾਤ ਨੂੰ ਪਈਆਂ ਦੀ।
ਪਰ ਕਿੰਨਾ ਕੁ ਦੇਖਦੇ ਹੋ, ਪ੍ਰਸ਼ਾਸਨ ਨੂੰ ਧਿਆਨ ਤਾਂ ਦੇਣਾ ਚਾਹੀਦਾ।
ਪ੍ਰਸ਼ਾਸਨ ਨੇ ਤਾਂ ਕੁਝ ਵੀ ਨਹੀਂ ਕੀਤਾ, ਨਾ ਪ੍ਰਸ਼ਾਸਨ ਕੁਛ ਕਰੇ, ਸੁੱਤਾ ਪਿਆ ਭਗਵੰਤ ਮਾਨ ਵੀ, ਸਿੱਧੀ ਜੀ ਗੱਲ ਹੈ।
ਲੋਕ ਆਪਦੇ ਵੀ।
ਹੁਣ ਮੈਂ ਜ਼ਿਆਦਾ ਬੋਲੂੰਗੀ ਫਿਰ ਮੇਰਾ ਬੀਪੀ ਵੱਧ ਜੂਗਾ।
ਮਮਤਾ ਰਾਣੀ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜੀ ਪੂਰਾ?
ਇਹ ਜੀ ਸਾਡੇ ਮੁਹੱਲੇ ਦੀ ਰਾਜੂ ਬਾਬੇ ਦੀ ਨੂੰਹ ਹੈਗੀ, ਇਹਨਾਂ ਦਾ ਨਾਮ ਬਹੁਤ ਚੱਲਦਾ ਸੀ ਬਾਬਾ ਜੀ ਦਾ। ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੇ ਬੱਚੇ ਨਸ਼ੇ 'ਚ ਪੈ ਗਏ ਤੇ ਬਹੂ ਨੂੰ ਵੀ ਮਤਲਬ ਕਿ ਘਰੋਂ ਪਰੇਸ਼ਾਨ ਕੀਤਾ ਗਿਆ। ਠੀਕ ਹੈ, ਪਹਿਲਾਂ ਔਰਤਾਂ ਦੇ ਮੋਬਾਇਲ ਖੋਹੇ ਜਾਂਦੇ ਸੀ ਨਸ਼ੇੜੀਆਂ ਵੱਲੋਂ, ਫਿਰ ਔਰਤਾਂ ਦੇ ਪਰਸ ਖੋਹੇ ਜਾਂਦੇ ਸੀ, ਬਾਲੀਆਂ ਪੱਟੀਆਂ ਜਾਂਦੀਆਂ ਸੀ। ਹੁਣ ਔਰਤਾਂ ਦੇ ਵਾਲ ਕੱਟ ਕੇ ਵੀ ਵੇਚੇ ਜਾਂਦੇ ਆ। ਤੁਸੀਂ ਇਹ ਦੱਸੋ ਔਰਤ ਸੇਵ ਕਿੱਥੇ ਹੈਗੀ? ਪੰਜਾਬ ਸਰਕਾਰ ਕਿੱਥੇ ਗਈ? ਨਸ਼ੇ ਦਾ ਕਿਉਂ ਨਹੀਂ ਹੱਲ ਕਰ ਰਹੀ? ਨਸ਼ੇ ਦਾ ਹੱਲ ਕੀਤਾ ਜਾਵੇ। ਇਹ ਔਰਤਾਂ ਦੇ ਨਾਲ ਹਰ ਵਕਤ ਸਰਕਾਰ ਨੂੰ ਖੜਨਾ ਚਾਹੀਦਾ, ਨਸ਼ੇ ਵਾਲਿਆਂ ਨੂੰ ਫੜਨਾ ਚਾਹੀਦਾ।
ਇਹਦੇ ਵਾਲ ਕਿਵੇਂ ਕੱਟੇ ਹੈਗੇ, ਕਿਉਂ ਕੱਟੇ ਗਏ, ਕਿਉਂ?
ਇਹਦੇ ਘਰ ਵਾਲੇ ਨੇ ਕੱਟੇ ਜੀ, ਨਸ਼ੇ ਪਿੱਛੇ ਕੱਟਦੇ, ਵਾਲ ਕੱਟ ਕੇ ਉਹਨੇ ਵੇਚੇ ਹੈਗੇ ਇਹਦੇ, ਤੇ ਇਹਦੀ ਕੁੱਟਮਾਰ ਕੀਤੀ ਗਈ। ਇਹ ਮੈਂਟਲੀ ਅਪਸੈਟ ਔਰਤ ਹੈਗੀ। ਇਹ ਬੱਚਿਆਂ ਨੂੰ ਲੈ ਕੇ 10 ਦਿਨਾਂ ਤੋਂ ਇੱਥੇ ਬੈਠੀ ਹੋਈ ਹੈ।
ਇਹ ਲੇਡੀਜ਼ ਨਾ ਮਤਲਬ ਕਿ 10 ਦਿਨ ਹੋ ਗਏ, 10 20 ਦਿਨ ਹੋ ਗਏ ਆਪਣੇ ਤੇ। ਹਾਂ, ਇਹ ਇੱਥੇ ਨਿੰਮ ਥੱਲੇ ਬੈਠੀ ਸੀ ਪੱਲੀ ਪੱਲੀ ਵਸਾ ਕੇ, ਠੀਕ ਹੈ। ਜਦੋਂ ਦੀਦੀ ਨੂੰ ਪਤਾ ਲੱਗਿਆ, ਇਹ ਦੀਦੀ ਨੇ ਪੁੱਛਿਆ ਉਹਨੂੰ, ਅਸੀਂ ਪੁੱਛਿਆ ਵੀ ਕਿੱਥੋਂ ਆਈ ਹੈ ਤੂੰ, ਕੌਣ ਹੈ? ਇਹਨੇ ਸਾਰੀ ਹਿਸਟਰੀ ਦੱਸੀ ਵੀ ਮੇਰੇ ਘਰ ਨਸ਼ੇ ਕਰਦਾ, ਨਸ਼ੇ ਦੇ ਕਾਰਨ ਮੈਨੂੰ ਮਾਰਿਆ ਕੁੱਟਿਆ, ਘਰੋਂ ਕੱਢ ਦਿੱਤਾ, ਠੀਕ ਹੈ। ਘਰ ਵਾਲਾ ਵੀ ਮੰਦਰ ਦੇ ਵਿੱਚ ਚੋਰੀਆਂ ਚੂਰੀਆਂ ਕਰਕੇ ਸਾਰਾ ਕੁਝ ਵੇਚਤਾ ਉਹਨੇ ਘਰ ਵਾਲੇ ਨੇ, ਠੀਕ ਹੈ। ਵਿੱਚ ਕਰਕੇ ਇਹਨੂੰ ਮੰਦਰ ਮੁੰਦਰ ਦਾ ਵੀ ਉਹ ਕਰਦੇ ਨਹੀਂ ਸਾਰੇ। ਇੱਥੇ ਬੈਠੀ ਸੀ ਵਿਚਾਰੀ। ਅਸੀਂ ਮਹੱਲੇ ਵਾਲੇ ਇਕੱਠੇ ਹੋ ਕੇ ਸਾਰੇ ਇਹਨੂੰ ਮਤਲਬ ਕਿ ਰੋਟੀ ਪਾਣੀ, ਕੋਈ ਦਾਲ, ਕੋਈ ਕੁਛ, ਕੱਪੜਾ ਲੀੜਾ ਸਾਰੇ ਦੇ ਕੇ, ਜਮਾ ਕੱਪੜੇ ਲਾਹ ਕੇ ਆਈ ਛੱਡ ਦਿੰਦੀ ਆ ਆਪਦੇ। ਮਿੰਟ ਅਪਸੈਟ ਹੋਈ ਪਈ ਆ, ਮਿੰਟ ਹੋਈ। ਇਹਦੇ ਵਾਲ ਸੀ, ਮੈਂ ਖੁਦ ਕੇਸ ਦੇਖੇ ਹੋਏ ਆ। ਆਹ ਮਤਲਬ 4 ਕੁ ਦਿਨ ਹੀ ਹੋਏ ਆ ਨਾ, ਮੈਨੂੰ ਪੁੱਛੇ ਤੇਰੇ ਵਾਲ, ਕਹਿੰਦੀ ਮੇਰੇ ਵਾਲ ਕੱਟ ਲਏ ਕਹਿੰਦੀ।
ਉਹਨੇ ਪਹਿਲਾਂ ਕੁਛ ਸਾਰਾ ਕੁਝ ਵੇਚਤਾ, ਹੁਣ ਕੁਛ ਨਹੀਂ ਬਚਿਆ ਤਾਂ ਹੁਣ ਇਹਨੂੰ ਵੇਚਣ ਲੱਗ ਗਿਆ ਮਤਲਬ ਵੀ।
ਹਾਂਜੀ, ਹੁਣ ਇਹਦੇ ਵਾਲ ਕੱਟ ਕੇ ਵੇਚਦੇ, ਸਾਰਾ ਕੁਝ ਸਮਝ ਲਓ ਤੁਸੀਂ।
ਹੁਣ ਸਰੀਰ ਦੇ ਅੰਗ ਵੇਚਣ ਲੱਗ ਗਿਆ ਬੱਚਿਆਂ ਦਾ।
ਹਾਂ, ਬੱਚਿਆਂ ਨੂੰ ਵੀ ਖਤਰਾ, ਬੱਚਿਆਂ ਦਾ ਵੀ ਹੋ ਸਕਦਾ ਹੈ। ਸੁਣਨ ਚ ਆਈ ਹੈ ਕਿ ਬੱਚਿਆਂ ਦਾ ਸੌਦਾ ਵੀ ਹੋ ਗਿਆ ਸੀ ਕਹਿੰਦੇ, ਮੈਂ ਤਾਂ ਆਹ ਗੱਲ ਸੁਣੀ ਹੈਗੀ, ਅਸੀਂ ਦੇਖਿਆ ਨਹੀਂ ਪਰ।
ਜਿਹੜਾ ਆਪਦੇ ਬੱਚਿਆਂ ਨੂੰ ਨਹੀਂ ਛੱਡਦਾ ਤਾਂ ਹੋਰ ਬਾਕੀਆਂ ਨੂੰ ਤਾਂ।
ਹਾਂਜੀ, ਖਤਰਾ ਹੀ ਹੈ ਜੀ।
ਬਸ ਵੀਰ ਜੀ, ਕੁਛ ਵੀ ਨਹੀਂ, ਨਸ਼ਿਆਂ ਦਾ ਸਾਰਾ ਕਾਰਨ ਹੈ ਕਿ ਵੀ ਇਹ ਸਾਡੇ ਗੁਆਂਢ ਦੀ ਬਹੂ ਹੈ ਤੇ ਵਿਆਹੀ ਵੀ ਆਈ ਸੀ ਸਾਡੇ ਸਾਹਮਣੇ, ਬਹੁਤ ਸੋਹਣੀ ਤੇ ਸਿਆਣੀ ਸੀਗੀ, ਜਿਹੜੀ ਅੱਜ ਜਮਾਂ ਮੈਂਟਲੀ ਅਪਸੈਟ ਕੀਤੀ ਵੀ ਹੈ ਇਹਦੇ ਘਰ ਵਾਲਾ। ਤੇ ਉਹ ਨਸ਼ੇ ਇੰਨਾ ਜ਼ਿਆਦਾ ਨਸ਼ਾ ਕਰਦੇ ਚਿੱਟਾ ਕਿ ਉਹਨਾਂ ਨੇ ਘਰ ਵੀ ਵੇਚਤਾ, ਮੰਦਿਰ ਦਾ ਸਾਰਾ ਸਮਾਨ ਵੀ ਵੇਚਤਾ, ਇੱਥੋਂ ਤੱਕ ਕਿ ਵੀ ਜੋ ਜੋਤਾਂ ਹੁੰਦੀਆਂ ਨੇ ਟੱਲੀਆਂ, ਉਹ ਵੀ ਤੋੜ ਕੇ ਵੇਚਤੀਆਂ ਤੇ ਗੇਟ ਵੀ ਮੰਦਿਰ ਦੇ ਵੇਚਤੇ। ਉਦੋਂ ਮਗਰੋਂ ਗਲੀ ਦੇ ਮੰਦਿਰ 'ਚ ਇਹਨਾਂ ਨੂੰ ਕੱਢਤਾ। ਤੇ ਉਦੋਂ ਮਗਰੋਂ ਤੁਸੀਂ ਆ ਦੇਖ ਲਓ ਹੁਣ ਇਹਦਾ ਹਾਲਤ ਕਿ ਵੀ ਨਸ਼ੇ ਉਹ ਕਰਦੇ ਸੀ, ਮੰਨਦੇ ਆ ਉਹਨਾਂ ਨੇ ਗਲਾ ਕੀਤਾ, ਨਸ਼ੇ ਉਹ ਕਰਦੇ ਸੀ, ਲੇਡੀਜ਼ ਦਾ ਨਸ਼ਾ ਨਹੀਂ ਸੀ ਕਰਦੀ। ਇਨਸਾਨੀਅਤ ਸੜਕਾਂ ਤੇ ਰੁਲਦੀ ਫਿਰਦੀ ਹੈ। ਸਰਕਾਰ ਅੱਗੇ ਇਹੀ ਡਿਮਾਂਡ ਹੈ ਕਿ ਵੀ ਤੁਸੀਂ ਨਸ਼ਾ ਜਿਹੜੇ ਕਰਦੇ ਆ, ਉਹਨੂੰ ਸਜ਼ਾ ਭੁਗਤੇ, ਉਹਨੂੰ ਛੱਡੋ ਜਿੱਥੇ ਵੀ ਛੱਡਣਾ, ਸ਼ੈਲਟਰ ਹੋਮ ਜਿਵੇਂ ਜਿਹੜੇ ਵੇਚਦੇ ਉਹਨਾਂ ਦਾ ਕਰੋ, ਪਰ ਜੇ
ਨਾਲੇ ਜਿਹੜਾ ਵੇਚਦੇ ਆ।
ਹੁਣ ਕੀ ਕਰਦਾ?
ਪਿੱਛੇ ਪਰਿਵਾਰਾਂ ਦਾ ਖਿਆਲ ਰੱਖੋ।
ਹੁਣ ਕੀ ਕੀਤਾ ਦੇ ਘਰ ਵਾਲੇ ਕੀ?
ਪ੍ਰਸ਼ਾਸਨ ਅੱਗੇ ਇਹੀ ਕਿ ਇਹਨੂੰ ਸਿਰ ਤੇ ਛੱਤ ਮਿਲੇ ਤੇ ਬੱਚਿਆਂ ਨੂੰ ਐਜੂਕੇਸ਼ਨ ਮਿਲੇ।
ਇਹਦੇ ਘਰ ਵਾਲੇ ਨੇ ਹੁਣ ਕੀ ਕੀਤਾ?
ਘਰ ਵਾਲੇ ਤਾਂ ਪਤਾ ਹੀ ਨਹੀਂ ਕਿੱਥੇ ਹੈ ਜੀ ਸਾਨੂੰ ਤਾਂ।
ਬਾਲ ਕਿਨੇ ਕੱਟੇ?
ਘਰ ਵਾਲੇ ਨਹੀਂ ਕੱਟੇ ਆ, ਹੋਰ ਕਿਹਨੇ ਕੱਟਣੇ ਆ?
ਕਿਉਂ?
ਬਾਕੀ ਅਸੀਂ ਉਧਰ ਰਹਿੰਦੇ, ਇੱਧਰ ਰਹਿੰਦੇ ਆ, ਹੁਣ ਸਾਨੂੰ ਤਾਂ ਜੋਗੀ ਨਗਰ ਦੇ ਤੋਂ ਪਤਾ ਲੱਗਿਆ ਆ। ਇਹ ਲੋਕ ਛੱਡਣ ਗਏ ਸੀ ਉੱਥੇ, ਉਹਨਾਂ ਨੇ ਨਹੀਂ ਵੜਨ ਦਿੱਤਾ।
ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਇੱਕ ਲੇਡੀਜ਼ ਇੱਥੇ ਬੈਠੀ ਹੈਗੀ। ਉਹ ਮੈਂ ਮੌਕੇ ਤੇ ਆਇਆ ਜੀ, ਇਹਨੂੰ ਪੁੱਛਗਿੱਛ ਕੀਤੀ ਹੈ। ਇਹਨੇ ਦੱਸਿਆ ਵੀ 15 ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਮੇਰੇ ਘਰ ਵਾਲੇ ਨੇ ਮੇਰੇ ਕੁੱਟਮਾਰ ਕੀਤੀ ਹੈਗੀ। ਉਹ ਘਰ ਵਾਲਾ ਇਹਨੇ ਕੱਲ ਹੈਪੀ ਦੱਸਦੀ ਆ ਉਹਦਾ ਨਾਂ, ਉਹਨੂੰ ਅਸੀਂ ਲੱਭਦੇ ਹਾਂ ਕਿੱਥੇ ਹੈ, ਇਹਨੂੰ ਪਤਾ ਕਰਦੇ ਹਾਂ ਤੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਅਸੀਂ।
ਪਰ ਇਹ ਦੱਸਦੀ ਹੈ ਕਿ ਵੀ ਦੋਨੇ ਭਰਾ ਦੋਨੇ ਨਸ਼ੇ ਕਰਦੇ ਨੇ ਤੇ ਦੋਨਾਂ ਨੇ ਸਮਾਨ ਸੱਪਾ ਜਿਹੜਾ ਸਾਰਾ ਵੇਚਤਾ, ਮੇਰੇ ਨਾਲ ਕੁੱਟਮਾਰ ਕਰਕੇ ਮੈਨੂੰ ਇੱਥੇ ਬਚਾਇਆ।
ਤੇ ਮੈਨੂੰ ਕੁੱਟਮਾਰ ਬਾਰੇ ਇਹਨੇ ਜ਼ਰੂਰ ਦੱਸਿਆ ਵੀ ਮੇਰੀ ਕੁੱਟਮਾਰ ਕੀਤੀ ਹੈ ਇੱਥੇ, ਮਤਲਬ ਥੱਲੇ ਜ਼ਮੀਨ ਤੇ ਬੈਠੀ ਸੀ ਇਹ। ਚਲੋ ਇਹਦੇ ਲਈ ਬਿਆਨ ਲਿਖ ਕੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ।
ਪਰ ਜਿਹੜਾ ਸਮਾਨ ਜਿਹਨੂੰ ਵੇਚਿਆ ਉਹ ਵੀ ਕਰੋਗੇ?
ਉਹ ਪੁੱਛ ਪੜਤਾਲ ਕਰਦੇ ਆ ਜੀ, ਵੇਚਿਆ ਨਹੀਂ ਵੇਚਿਆ, ਇਹ ਤਾਂ ਅਗਲੀ ਮਤਲਬ ਤਫਤੀਸ਼ ਦਾ ਹਿੱਸਾ ਹੈਗਾ, ਕਿਹਨੂੰ ਉਹ ਪਤਾ ਕਰਦਾ ਮੈਂ ਤਾਂ।
ਹਾਂ, ਜਿਸ ਤਰ੍ਹਾਂ ਉਹ ਕਹਿੰਦੀ ਆ ਵੀ ਮੇਰੇ ਵਾਲ ਵੀ ਵੇਚਤੇ ਕੱਟ ਕੇ।
ਹਾਂਜੀ, ਉਹ ਵੀ ਪੜਤਾਲ ਕਰਦੇ ਆ ਜੀ ਆਪਾਂ, ਕਿਹਨੂੰ ਵੇਚਿਆ, ਕਿਵੇਂ ਵੇਚਿਆ, ਕਦੋਂ ਕੱਟੇ, ਕਿੱਥੇ।
ਹੁਣ ਇਹਨੂੰ ਕਿੱਥੇ ਭੇਜਿਆ ਜਾਊਗਾ ਜੀ?
ਹਾਂਜੀ, ਇਹਨੂੰ ਫਿਲਹਾਲ ਤਾਂ ਅਸੀਂ ਇਹਦਾ ਬਿਆਨ ਲਿਖਦੇ ਹਾਂ, ਕਾਰਵਾਈ ਕਰਦੇ ਹਾਂ।
ਮਤਲਬ ਜੀ?
ਉਸ ਤੋਂ ਬਾਅਦ ਅਗਲਾ ਕੋਈ ਕਿਸੇ ਐਨਜੀਓ ਨਾਲ, ਸੰਸਥਾ ਨਾਲ, ਕਿਸੇ ਨਾਲ ਕਰਾਂਗੇ ਰਾਬਤਾ, ਜਾਂ ਜਿਵੇਂ ਹੋ ਸਕਦਾ ਉਹ ਕਰਾਂਗੇ ਤੇ ਰਹਿਣ ਬਸੇਰੇ ਦਾ ਕੰਮ ਕਰਾਂਗੇ।